ਜਿੱਥੇ mohali ਇਲਾਕੇ ਵਿੱਚ ਐਨ ਓ ਸੀ ਲੈਣ ਲਈ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਅੱਜ ਇੱਕ ਵਿਸ਼ੇਸ਼ ਕੈਂਪ ਗਮਾਡਾ ਵਿਖੇ ਲਾਇਆ ਗਿਆ, ਸ਼ਿਕਾਇਤ ਨਿਵਾਰਨ ਕੈਂਪ ਲਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਵਿਧਾਇਕ ਕੁਲਵੰਤ ਸਿੰਘ ਪੁੱਜੇ। ਉਹਨਾਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਮੌਕੇ ਤੇ ਕਈ ਲੋਕਾਂ ਦੀਆਂ ਮੁਸ਼ਕਲਾਂ ਹੱਲ ਵੀ ਕੀਤਾ ਗਿਆ। ਆ ਤੁਹਾਨੂੰ ਦਿਖਾਉਂਦੇ ਹਾਂ ਇਸ ਸੰਬੰਧੀ ਕੀ ਕਹਿ ਰਹੇ ਨੇ ਵਿਧਾਇਕ ਕੁਲਵੰਤ ਸਿੰਘ ਤੇ ਮੌਕੇ ਦੀਆਂ ਤਸਵੀਰਾਂ।
ਲੋਕਾਂ ਨੂੰ ਰਿਲੀਫ ਨਹੀਂ ਸੀ, ਵੈਸੇ ਵੀ ਕੰਮ ਬਹੁਤ ਰੁਕੇ ਹੋਏ ਸੀ, ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਤੁਸੀਂ ਇਹ ਸਮਝ ਲਓ ਵੀ ਕੰਮ ਨੂੰ ਰੁਕਣ ਨਹੀਂ ਦਿਆ। ਸਾਰੇ ਲੋਕਾਂ ਦੇ ਕੰਮ ਹੋਣਗੇ, ਐਦਾਂ ਹੀ ਕੰਮ ਹੋਣਗੇ ਲੋਕਾਂ ਦੇ। ਇਹ ਤਾਂ ਲੋਕ ਆਏ ਨੇ ਇੱਥੇ, ਆਉਣ ਵਾਲੇ ਟਾਈਮ ਤੁਸੀਂ ਦੇਖੋਗੇ ਲੋਕਾਂ ਦੇ ਘਰ ਜਾ ਕੇ ਕੰਮ ਹੋਣਗੇ, ਕਿਉਂਕਿ ਸਾਡਾ ਫਰਜ਼ ਆ, ਅਸੀਂ ਲੋਕਾਂ ਦੀ ਸੇਵਾ ਲਈ ਬਣੇ ਆ ਔਰ ਲੋਕਾਂ ਨੇ ਸਾਡੇ ਸਾਨੂੰ ਬਹੁਤ ਹੀ ਮਾਣ ਨਾਲ ਬਣਾਇਆ ਤੇ ਲੋਕਾਂ ਲਈ ਅਸੀਂ ਕੰਮ ਕਰਨੇ ਨੇ, ਭਾਵੇਂ ਅਸੀਂ ਆ, ਭਾਵੇਂ ਆਫੀਸਰ ਸਾਹਿਬਾਨ ਨੇ, ਸਾਰੇ ਲੋਕਾਂ ਦੇ ਸੇਵਾਦਾਰ ਨੇ। ਤੇ ਤੁਸੀਂ ਦੇਖੋਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰੇ ਕੰਮ ਹੋਣਗੇ। ਮਾਨਯੋਗ ਮੁੱਖ ਮੰਤਰੀ ਦੀਆਂ ਹਦਾਇਤਾਂ ਹੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ, ਬਈ ਹਰ ਇੱਕ ਕੰਮ ਆ ਜਿਹੜਾ ਉਹ ਲੋਕਾਂ ਦੇ ਘਰ ਤੱਕ ਹੋਣਾ ਚਾਹੀਦਾ, ਲੋਕ ਹੈਰਾਨ ਨਹੀਂ ਹੋਣੇ ਚਾਹੀਦੇ, ਲੋਕਾਂ ਨੂੰ ਉਹਨਾਂ ਦਾ ਬਣਦਾ ਹੱਕ ਆ ਜਿਹੜਾ ਮਿਲਣਾ ਚਾਹੀਦਾ ਔਰ ਉਹ ਲੋਕਾਂ ਨੂੰ ਬਣਦਾ ਹੱਕ ਹੁਣ ਮਿਲਣਾ ਲੱਗ ਗਿਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵਧੀਆ ਤਰੀਕੇ ਦੇ ਨਾਲ ਇਹ ਸਾਰੀਆਂ ਸੇਵਾਵਾਂ ਨੇ ਲੋਕਾਂ ਦੇ ਘਰ ਤੱਕ ਪਹੁੰਚਣਗੀਆਂ।
ਪਿਛਲੇ ਲੰਬੇ ਸਮੇਂ ਤੋਂ ਬਹੁਤ ਸਾਰੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਹੋ ਗਈਆਂ, ਕਿਸੇ ਨੂੰ ਲੈਂਡ ਪੂਲਿੰਗ ਦੇ ਤਹਿਤ ਕੋਈ ਸਮੱਸਿਆ ਹੈਗੀ ਆ, ਉਹ ਕਹਿੰਦੇ ਸੁਣਦੇ ਹੀ ਨਹੀਂ, ਕਹਿੰਦੇ ਇੱਥੇ ਕਹਿੰਦੇ ਅਸੀਂ ਕਹਿੰਦੇ ਕਿੱਥੇ ਜਾਈਏ, ਤਿੰਨ ਸਾਲ ਹੋ ਗਏ ਜਾਂ ਤਾਂ ਕਹਿੰਦੇ ਸਾਨੂੰ ਕੋਈ ਬੰਦਾ ਦੱਸ ਦੇਵੇ ਵੀ ਅਸੀਂ ਇੱਥੇ ਬੈਠੇ ਹਾਂ, ਸਾਡੀ ਸੁਣਵਾਈ ਹੁੰਦੀ ਆ। ਕਾਰਨ ਕੀ ਅੱਜ ਇਕੱਠ ਵੀ ਇਸ ਦਾ ਇਸ ਕਿਤੇ ਨਾ ਕਿਤੇ ਪ੍ਰਤੱਖਾ ਵੀ ਹਾਂ ਸੁਣਵਾਈ ਨਹੀਂ ਹੁੰਦੀ।
ਦੇਖੋ, ਗੱਲ ਇਹ ਹੈ ਵੀ ਮੇਰਾ ਖਿਆਲ ਹੈ ਵੀ ਸੱਤਰ ਅੱਸੀ ਪਰਸੈਂਟ ਜਿਹੜੇ ਐਲ ਓ ਆਈ ਜਾਰੀ ਹੋ ਚੁੱਕੇ, ਜਿਹੜੇ ਨਹੀਂ ਹੋ ਰਹੇ ਹੋ ਹੋ ਰਹੇ ਕਿਤੇ ਨਾ ਕਿਤੇ ਕੋਈ ਦਿੱਕਤ ਹੋਈ ਹੈ, ਕਈਆਂ ਦੇ ਕੋਰਟ ਕੇਸ ਨੇ, ਕਈਆਂ ਦਾ ਕੋਈ ਕੋਰਟ ਝਗੜਾ ਹੈ, ਕੋਈ ਐਪਲੀਕੇਸ਼ਨ ਦਾ, ਕਈ ਕੁਛ ਹੈ, ਹੋ ਜਾਂਦਾ। ਲੇਕਿਨ ਸਰਕਾਰ ਦੇ ਬੰਦੇ ਸਾਰੇ ਲੱਗੇ ਹੋਏ ਨੇ। ਜੇ ਕਿਸੇ ਨੂੰ ਕੋਈ ਸ਼ਿਕਾਇਤ ਹੈ, ਇਹਨਾਂ ਨੂੰ ਸੀ ਏ ਸਾਹਿਬ ਸਾਡੇ ਖੜ੍ਹੇ ਨੇ, ਇਹਨਾਂ ਨੂੰ ਮਿਲਣ ਬਕਾਇਦਾ ਤੌਰ 'ਤੇ। ਮੈਨੂੰ ਲੱਗਦਾ ਇੰਨੇ ਵਧੀਆ ਅਫੀਸਰ ਨੇ, ਹਰ ਇੱਕ ਦੀ ਸੁਣਦੇ ਵੀ ਨੇ ਔਰ ਕੰਮ ਵੀ ਪੂਰਾ ਕਰਦੇ ਨੇ ਤੇ ਮਿਲਣ ਤੇ ਮੇਰਾ ਖਿਆਲ ਹੈ ਵੀ ਕੰਮ ਸਾਰੇ ਹੋ ਜਾਣਗੇ। ਜਿਹੜੇ ਪੰਜ ਸੱਤ ਦਸ ਪਰਸੈਂਟ ਰਹਿ ਗਏ ਐਲ ਓ ਆਈ, ਉਹ ਵੀ ਆਉਣ ਵਾਲੇ ਮਹੀਨੇ ਦੋ ਮਹੀਨੇ ਵਿੱਚ ਮੇਰਾ ਖਿਆਲ ਦੇ ਦਿੱਤੇ ਜਾਣਗੇ।
ਹਨਾ।
ਇਹ ਤਕਰੀਬਨ ਜਿਹੜੀ ਸਾਡੇ ਕੋਲ ਪੈਂਡਿੰਗ ਤਕਰੀਬਨ ਤਿੰਨ ਸੌ ਸ਼ਿਕਾਇਤਾਂ ਸੀਗੀਆਂ, ਜਿਹੜੀ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਚੱਲੀ ਆ ਰਹੀਆਂ ਸੀ। ਤੇ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਦਾ ਇਹ ਹੈ ਕਿ ਜਿਹੜੀ ਗੌਰਮੈਂਟ ਹੈ, ਸਰਕਾਰ ਨੂੰ ਲੋਕਾਂ ਦੇ ਕੋਲ ਜਾਣਾ ਚਾਹੀਦਾ, ਉਸ ਸ਼੍ਰੰਖਲਾ 'ਚ ਅਸੀਂ ਇਹ ਅੱਜ ਕੈਂਪ ਲਾਇਆ। ਇਹ ਪੁਰਾਣਾ ਕੈਂਪ ਦੋ ਹਜ਼ਾਰ ਅਠਾਰਾਂ 'ਚ ਲੱਗਿਆ ਸੀ, ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕੀਤੀ ਆ। ਅੱਜ ਤਕਰੀਬਨ ਅਸੀਂ, ਸਾਨੂੰ ਉਮੀਦ ਹੈ ਸ਼ਾਮ ਤੱਕ ਅਸੀਂ ਤਿੰਨ ਸੌ ਜਿਹੜੀ ਸਾਡੇ ਕੋਲ ਪੈਂਡਿੰਗ ਸ਼ਿਕਾਇਤਾਂ ਸੀ, ਚਾਹੇ ਕਿਸੇ ਦਾ ਅਲੋਟਮੈਂਟ ਲੈਟਰ ਹੈ, ਕਿਸੇ ਦਾ ਬਿਲਡਿੰਗ ਪਲਾਨ ਹੈ, ਕਿਸੇ ਦਾ ਐਨ ਓ ਸੀ ਹੈ, ਕਿਸੇ ਦਾ ਐਨ ਡੀ ਸੀ ਹੈ, ਓਕੂਪੇਸ਼ਨ ਸਰਟੀਫਿਕੇਟ ਹੈ, ਡੀ ਪੀ ਸੀ ਹੈ ਜਾਂ ਹੋਰ ਜਿਹੜੇ ਸਟੇਟ ਆਫਿਸ ਬਿਲਡਿੰਗ ਬ੍ਰਾਂਚ ਨਾਲ ਸੰਬੰਧਿਤ ਕੈਂਪ ਹੈ, ਕਿਸੇ ਨੂੰ ਪਾਣੀ ਦਾ ਕਨੈਕਸ਼ਨ ਹੈ, ਕਿਸੇ ਨੂੰ ਸੀਵਰੇਜ ਦਾ ਕਨੈਕਸ਼ਨ ਹੈ, ਤੇ ਕੋਸ਼ਿਸ਼ ਹੈ ਸਾਡੀ ਕਿ ਸ਼ਾਮ ਤੱਕ ਅਸੀਂ ਤਕਰੀਬਨ ਤਿੰਨ ਸੌ ਪੈਂਡਿੰਗ ਜਿਹੜੇ ਕੇਸਿਸ ਜਾਂ ਸ਼ਿਕਾਇਤਾਂ ਹੈ, ਉਹਨਾਂ ਦਾ ਨਿਪਟਾਰਾ ਕਰਾਂਗੇ।
ਗੁਪਤਾ ਜੀ,
ਇਹੋ ਜਿਹੇ ਕੈਂਪ ਔਰ ਵੀ ਤੁਸੀਂ ਲਾਉਣ ਦੀ ਹੈਗੀ ਹੈ?
ਹਾਂਜੀ, ਇਹ ਕੈਂਪ ਹੁਣ ਅਸੀਂ, ਮੇਰਾ ਇਹੀ ਉਪਰਾਲਾ ਹੈ, ਅਸੀਂ ਆਪਣੀ ਟੀਮ ਨਾਲ ਕੀਤਾ ਕਿ ਇਹ ਰੈਗੂਲਰ ਸਮੇਂ 'ਤੇ ਅਸੀਂ ਜਿਹੜੇ ਹੈ ਇਹੋ ਜਿਹੇ ਕੈਂਪ ਲਾਵਾਂਗੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਰਾਹਤ ਤੇ ਸਹੂਲਤ ਮਿਲ ਸਕੇ।
ਗੁਪਤਾ ਜੀ।